ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel kahaniyan channel ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਸੋਹਣੀ ਸੁਨੱਖੀ ਕੁੜੀ ਨੇ ਅਮਰੀਕਾ ਦੇ ਲਾਲਚ ਦੇ ਵਿੱਚ ਕਰਵਾਇਆ ਬੁੱਢੇ ਦੇ ਨਾਲ ਵਿਆਹ। ਅੱਜ ਦੀ ਨਵੀਂ ਕਹਾਣੀ। ਮੇਰਾ ਨਾਮ ਕਿਰਨ ਹੈ। ਮੈਂ ਤੇ ਅਮਨ ਦੋਵੇਂ ਪੱਕੀਆਂ ਸਹੇਲੀਆਂ ਹਾਂ। ਅਸੀਂ ਦੋਨੋਂ ਇੱਕੋ ਕਾਲਜ ਦੇ ਵਿੱਚ ਪੜ੍ਹਦੀਆਂ ਹਾਂ। ਅਸੀਂ ਦੋਨੋਂ ਇੱਕੋ ਬੱਸ 'ਤੇ ਜਾਂਦੀਆਂ ਹਾਂ। ਮੇਰੇ ਪਿੰਡ ਦੇ ਨਾਲ ਹੀ ਅਮਨ ਦਾ ਪਿੰਡ ਹੈ। ਅਮਨ ਮੇਰੇ ਨਾਲੋਂ ਜ਼ਿਆਦਾ ਸੋਹਣੀ ਸੁਨੱਖੀ ਹੈ। ਉਸ ਦਾ ਰੰਗ ਵੀ ਗੋਰਾ ਚਿੱਟਾ ਹੈ। ਉਸ ਦੇ ਨੈਣ ਨਕਸ਼ੇ ਵੀ ਤਿੱਖੇ ਹਨ ਤੇ ਦੇਖਣ ਦੇ ਵਿੱਚ ਉਹ ਦੂਰੋਂ ਹੀ ਖੜ੍ਹੀ ਅਲੱਗ ਦਿਸਦੀ ਹੈ। ਜਦੋਂ ਕਿ ਮੈਂ ਉਸ ਦੇ ਪੱਖੋਂ ਓਨੀ ਸੋਹਣੀ ਨਹੀਂ ਹਾਂ। ਮੇਰਾ ਰੰਗ ਵੀ ਪੱਕਾ ਹੈ ਤੇ ਮੇਰਾ ਕੱਦ ਵੀ ਛੋਟਾ ਹੈ। ਪਰ ਅਮਨ ਦੀ ਹਮੇਸ਼ਾ ਇਹੀ ਇੱਛਾ ਹੁੰਦੀ ਸੀ ਕਿ ਮੇਰਾ ਕਿਸੇ ਅਮਰੀਕਾ ਦੇ ਵਿੱਚ ਰਹਿੰਦੇ ਪੱਕੇ ਮੁੰਡੇ ਦੇ ਨਾਲ ਵਿਆਹ ਹੋਵੇ, ਜਦੋਂ ਕਿ ਮੇਰੀ ਇਹੋ ਜਿਹੀ ਕੋਈ ਇੱਛਾ ਨਹੀਂ ਸੀ। ਮੈਂ ਤਾਂ ਵਿਦੇਸ਼ ਜਾਣਾ ਹੀ ਨਹੀਂ ਚਾਹੁੰਦੀ ਸੀ। ਮੈਂ ਤਾਂ ਇੱਧਰ ਹੀ ਰਹਿਣਾ ਚਾਹੁੰਦੀ ਸੀ ਤੇ ਮੈਂ ਤਾਂ ਆਪਣੀ ਮਾਂ ਨੂੰ ਇਹ ਵੀ ਆਖ ਰੱਖਿਆ ਸੀ ਕਿ ਮਾਂ, ਜਦ ਮੇਰੇ ਲਈ ਰਿਸ਼ਤਾ ਦੇਖਿਆ ਤਾਂ ਪਹਿਲਾਂ ਇਹ ਦੇਖੋ ਜੇ ਕਿ ਮੁੰਡਾ ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ, ਮੁੰਡਾ ਮਿਹਨਤੀ ਹੋਵੇ, ਬੇਸ਼ੱਕ ਉਸ ਦੀ ਤਨਖਾਹ ਘੱਟ ਹੋਵੇ ਪਰ ਉਹ ਆਪਣੀ ਹੱਕ ਦੀ ਕਮਾਈ ਖਾਣ ਵਾਲਾ ਹੋਵੇ। ਜਦੋਂ ਕਿ ਅਮਨ ਇਹ ਆਖਦੀ ਸੀ ਕਿ ਮੇਰੇ ਘਰ ਵਾਲੇ ਦਾ ਚੰਗਾ ਕਾਰੋਬਾਰ ਹੋਵੇ, ਉਹਦੇ ਕੋਲੇ ਬਹੁਤ ਸਾਰੇ ਪੈਸੇ ਹੋਣ ਤੇ ਉਹ ਮੈਨੂੰ ਐਸ਼ ਕਰਾਵੇ। ਅਸੀਂ ਦੋਵਾਂ ਨੇ ਪੜ੍ਹਾਈ ਕੀਤੀ ਤੇ ਇਕੱਠੀਆਂ ਨੇ ਪੜ੍ਹਾਈ ਕੀਤੀ। ਬਾਅਦ ਦੇ ਵਿੱਚ ਅਮਨ ਨੂੰ ਰਿਸ਼ਤਾ ਆਇਆ ਅਮਰੀਕਾ ਤੋਂ। ਅਮਨ ਦਾ ਤਾਂ ਜਿਵੇਂ ਸੁਪਨਾ ਹੀ ਸੱਚ ਹੋ ਗਿਆ ਸੀ। ਉਹ ਫੁੱਲੀ ਨਹੀਂ ਸਮਾਉਂਦੀ ਸੀ। ਅਮਰੀਕਾ ਦਾ ਨਾਂ ਸੁਣ ਕੇ ਹੀ ਉਹਨੇ ਰਿਸ਼ਤੇ ਦੇ ਲਈ ਹਾਂ ਕਰ ਦਿੱਤੀ ਸੀ। ਜਦੋਂ ਕਿ ਵਿਚੋਲਣ ਨੇ ਦੱਸਿਆ ਸੀ ਕਿ ਮੁੰਡਾ ਉਸ ਤੋਂ ਥੋੜ੍ਹਾ ਵੱਡਾ ਹੈ, ਪਰ ਅਮਨ ਨੇ ਕਿਹਾ ਕਿ ਜਿਹੋ ਜਿਹਾ ਵੀ ਹੈ ਮੈਨੂੰ ਮਨਜ਼ੂਰ ਹੈ, ਮੈਂ ਤਾਂ ਅਮਰੀਕਾ ਹੀ ਜਾਣਾ ਹੈ। ਉਸ ਨੇ ਮੁੰਡੇ ਦੀ ਫੋਟੋ ਵੀ ਨਾ ਦੇਖੀ, ਬਸ ਗੱਲ ਸਿੱਧੀ ਵਿਚੋਲਣ 'ਤੇ ਹੀ ਸਿੱਟ ਦਿੱਤੀ। ਅਮਨ ਨੂੰ ਤਾਂ ਇਹ ਸੀ ਕਿ ਮੈਨੂੰ ਅਮਰੀਕਾ ਵਾਲਾ ਮੁੰਡਾ ਬਸ ਪਸੰਦ ਕਰ ਲਵੇ ਤੇ ਗੁਆਂਢਣ ਦੇ ਕਹਿਣ 'ਤੇ ਉਹਨਾਂ ਨੇ ਹਾਮੀ ਭਰ ਦਿੱਤੀ ਸੀ ਤੇ ਉਹਨਾਂ ਦਾ ਰਿਸ਼ਤਾ ਹੋ ਗਿਆ। ਉਸ ਤੋਂ ਬਾਅਦ ਉਸ ਦਾ ਉਸ ਦੇ ਮੁੰਡੇ ਦੇ ਨਾਲ ਵਿਆਹ ਹੋ ਗਿਆ ਤੇ ਵਿਆਹ ਤੋਂ ਬਾਅਦ ਅਮਨ ਨੂੰ ਪਤਾ ਲੱਗਿਆ ਸੀ ਕਿ ਉਸ ਦਾ ਘਰ ਵਾਲਾ ਉਸ ਤੋਂ ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਵੱਡਾ ਸੀ। ਪਰ ਫਿਰ ਵੀ ਉਹ ਅਮਰੀਕਾ ਦੇ ਚੱਕਰ ਦੇ ਵਿੱਚ ਇੰਨੀ ਅੰਨ੍ਹੀ ਹੋਈ ਸੀ ਕਿ ਉਸ ਨੂੰ ਕੁਝ ਵੀ ਨਹੀਂ ਦਿਸਦਾ ਸੀ। ਉਸਨੇ 2 ਮਹੀਨੇ ਇੱਧਰ ਮਸਾਂ ਕੱਟੇ ਸੀ ਤੇ ਵਿਆਹ ਤੋਂ 2 ਮਹੀਨੇ ਬਾਅਦ ਉਸਦੇ ਘਰ ਵਾਲਾ ਉਸ ਨੂੰ ਅਮਰੀਕਾ ਲੈ ਗਿਆ ਸੀ। ਹੁਣ ਅਮਨ ਅਮਰੀਕਾ ਚਲੀ ਗਈ ਸੀ। ਕੁਝ ਸਮੇਂ ਬਾਅਦ ਮੇਰੇ ਲਈ ਵੀ ਦੂਜੇ ਪਿੰਡ ਦੇ ਨਾਲ ਹੀ ਪਿੰਡ ਲੱਗਦੇ ਨੇੜੇ ਦੇ ਪਿੰਡ ਤੋਂ ਹੀ ਮੇਰੇ ਲਈ ਇੱਕ ਰਿਸ਼ਤਾ ਆਇਆ। ਮੁੰਡੇ ਵਾਲੇ ਤਾਂ ਜ਼ਿਆਦਾ ਅਮੀਰ ਨਹੀਂ ਸੀ ਤੇ ਨਾ ਹੀ ਗਰੀਬ ਸੀ। ਮੁੰਡੇ ਨੂੰ 4 ਕਿੱਲੇ ਜ਼ਮੀਨ ਆਉਂਦੀ ਸੀ।
ਪਰਿਵਾਰ ਵੀ ਸਬਰ ਸੰਤੋਖ ਵਾਲਾ ਸੀ, ਆਪਣੀ ਮਿਹਨਤ ਤੇ ਗੁਜ਼ਾਰਾ ਕਰਨ ਵਾਲਾ ਸੀ। ਮੁੰਡਾ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਸੀ ਅਤੇ ਉਹ ਚੰਗਾ ਕੰਮ ਵੀ ਜਾਣਦਾ ਸੀ। ਉਸਨੇ ਛੋਟੀ ਜਿਹੀ ਦੁਕਾਨ ਪਾਈ ਹੋਈ ਸੀ। ਬਾਕੀ ਆਪਣੇ ਪਿਤਾ ਦੇ ਨਾਲ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਵੀ ਹੱਥ ਵਟਾਉਂਦਾ ਸੀ। ਮੁੰਡੇ ਦਾ ਪੱਕਾ ਨਾਮ ਸੇਮਾ ਸੀ। ਉਸ ਦੇ ਬੇਲੀ ਉਸ ਨੂੰ ਸੇਮਾ ਸੇਮਾ ਕਹਿ ਕੇ ਹੀ ਬੁਲਾਉਂਦੇ ਸੀ। ਮੇਰੇ ਘਰਦਿਆਂ ਨੂੰ ਵੀ ਮੁੰਡਾ ਪਸੰਦ ਸੀ, ਕਿਉਂਕਿ ਮੁੰਡਾ ਚੰਗੇ ਸੁਭਾਅ ਦਾ ਸੀ। ਇਸ ਲਈ ਮੈਂ ਵੀ ਹਾਂ ਕਰ ਦਿੱਤੀ। ਹੁਣ ਅਸੀਂ ਦੋਵੇਂ ਸਹੇਲੀਆਂ ਆਪਣੇ ਆਪਣੇ ਸਹੁਰੇ ਘਰ ਵੱਸਦੀਆਂ ਸੀ। ਕਦੇ-ਕਦੇ ਫੋਨ 'ਤੇ ਗੱਲ ਹੋ ਜਾਂਦੀ, ਇੱਕ ਦੂਜੀ ਨਾਲ ਦੁੱਖ ਸਾਂਝਾ ਸੁੱਖ ਸਾਂਝਾ ਕਰ ਲੈਂਦੀਆਂ। ਸਮਾਂ ਲੰਘਦਾ ਗਿਆ। ਵਿਆਹ ਨੂੰ ਤਕਰੀਬਨ 2 ਕੁ ਸਾਲ ਦਾ ਸਮਾਂ ਹੋ ਗਿਆ ਸੀ। ਹੁਣ ਅਮਨ ਕਹਿੰਦੀ ਕਿ ਮੇਰੇ ਤੇ ਮੇਰੇ ਘਰ ਵਾਲੇ ਦੇ ਵਿਚਕਾਰ ਅਕਸਰ ਹੀ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਆ। ਦਰਅਸਲ ਉਸ ਦੇ ਘਰ ਵਾਲਾ ਕੰਮ ਤੋਂ ਹਮੇਸ਼ਾ ਹੀ ਲੇਟ ਆਉਂਦਾ ਸੀ ਤੇ ਅਮਨ ਲਈ ਉਸ ਕੋਲ ਇੰਨਾ ਟਾਈਮ ਨਹੀਂ ਨਿਕਲਦਾ ਸੀ। ਉਹ ਘਰ ਵਿੱਚ ਇਕੱਲੀ ਬੈਠੀ ਬੋਰ ਹੋ ਜਾਂਦੀ ਸੀ। ਇੱਕ ਦਿਨ ਅਮਨ ਨੇ ਰਾਤ ਨੂੰ ਕਿਹਾ ਕਿ ਉਹ ਵੀ ਉਸ ਦੇ ਨਾਲ ਜਾਇਆ ਕਰੇਗੀ, ਇਸ ਨਾਲ ਉਸ ਦੀ ਥੋੜ੍ਹੀ ਬਹੁਤੀ ਮਦਦ ਹੋ ਜਾਵੇਗੀ, ਮੈਂ ਵੀ ਇਕੱਲੀ ਬੋਰ ਨਹੀਂ ਹੋਵਾਂਗੀ। ਪਰ ਉਸ ਦੇ ਘਰ ਵਾਲੇ ਨੇ ਉਸ ਨੂੰ ਸਾਫ਼ ਮਨ੍ਹਾ ਕਰ ਦਿੱਤਾ। ਉਹ ਨਹੀਂ ਚਾਹੁੰਦਾ ਸੀ ਕਿ ਅਮਨ ਘਰੋਂ ਬਾਹਰ ਨਿਕਲੇ, ਬਲਕਿ ਉਸਨੇ ਤਾਂ ਪਹਿਲਾਂ ਵੀ ਅਮਨ 'ਤੇ ਕਈ ਤਰ੍ਹਾਂ ਦੀਆਂ ਬੰਦਸ਼ਾਂ ਲਗਾਈਆਂ ਹੋਈਆਂ ਸੀ, ਜਿਵੇਂ ਕਿ ਇਕੱਲੀ ਨੇ ਘਰੋਂ ਬਾਹਰ ਨਹੀਂ ਜਾਣਾ, ਕਿਸੇ ਵੀ ਓਪਰੇ ਬੰਦੇ ਜਾਂ ਬੁੜੀ ਦੇ ਨਾਲ ਗੱਲ ਨਹੀਂ ਕਰਨੀ, ਇਸ ਤਰ੍ਹਾਂ ਦੇ ਕੱਪੜੇ ਨਹੀਂ ਪਾਉਣੇ, ਐਂ ਨਹੀਂ ਕਰਨਾ, ਔਂ ਨਹੀਂ ਕਰਨਾ। ਅਮਨ ਦੀ ਜ਼ਿੰਦਗੀ ਘੁੱਟਵੀਂ ਹੁੰਦੀ ਜਾ ਰਹੀ ਸੀ। ਉਸ ਨੂੰ ਇੰਝ ਲੱਗਦਾ ਸੀ ਜਿਵੇਂ ਉਹ ਕਿਸੇ ਜੇਲ੍ਹ ਦੇ ਵਿੱਚ ਕੈਦ ਹੋਵੇ। ਉਹ ਅੰਦਰੋਂ ਅੰਦਰੀ ਆਪਣੇ ਮਾਪਿਆਂ ਨੂੰ ਯਾਦ ਕਰਕੇ। ਇੱਕ ਦਿਨ ਉਹ ਆਪਣੇ ਘਰ ਵਾਲੇ ਦੇ ਕੱਪੜੇ ਵਾਸ਼ਿੰਗ ਮਸ਼ੀਨ ਦੇ ਵਿੱਚ ਪਾਉਣ ਲੱਗੀ ਤਾਂ ਉਸ ਨੂੰ ਆਪਣੇ ਘਰ ਵਾਲੇ ਦੇ ਕੱਪੜਿਆਂ ਦੇ ਵਿੱਚੋਂ ਇੱਕ ਸ਼ੀਸ਼ੀ ਮਿਲੀ, ਜੋ ਕਿ ਨਸ਼ੇ ਦੀ ਸ਼ੀਸ਼ੀ ਸੀ। ਜਦੋਂ ਉਸ ਦੇ ਘਰ ਵਾਲਾ ਘਰ ਆਇਆ ਤਾਂ ਅਮਨ ਨੇ ਇਸ ਬਾਰੇ ਪੁੱਛਿਆ। ਅੱਗੋਂ ਔਖਾ ਹੋ ਗਿਆ, ਕਹਿਣ ਲੱਗਾ, ਤੂੰ ਹੁੰਦੀ ਕੌਣ ਆ ਮੈਨੂੰ ਇਸ ਤਰ੍ਹਾਂ ਦੇ ਸਵਾਲ ਜਵਾਬ ਕਰਨ ਲੱਗੀ? ਤੇ ਅਮਨ ਦੀ ਕੁੱਟਮਾਰ ਵੀ ਕੀਤੀ। ਅਮਨ ਬਹੁਤ ਦੁਖੀ ਹੋਈ, ਕਿਉਂਕਿ ਉਸ ਦੇ ਪਤੀ ਨੇ ਉਸ 'ਤੇ ਹੱਥ ਚੁੱਕਿਆ ਸੀ। ਅਮਨ ਅੰਦਰੋਂ ਅੰਦਰੀ ਚਿੰਤਾ ਕਰਦੀ ਰਹਿੰਦੀ। ਉਹ ਆਪਣਾ ਦੁੱਖ ਕਿਹਨੂੰ ਦੱਸਦੀ, ਕਿਉਂਕਿ ਉਹ ਜਲਦਬਾਜ਼ੀ ਦੇ ਵਿੱਚ ਲਏ ਹੋਏ ਫੈਸਲੇ 'ਤੇ ਪਛਤਾ ਰਹੀ ਸੀ। ਦੂਜੇ ਪਾਸੇ ਮੈਂ ਤੇ ਮੇਰਾ ਪਤੀ ਵੀ ਵਪਾਰਕ ਰੂਪ ਵਿੱਚ ਅਮਰੀਕਾ ਦਾ ਵੀਜ਼ਾ ਲੱਗ ਗਿਆ ਸੀ। ਸੰਜੋਗ ਦੀ ਗੱਲ ਸੀ, ਅਸੀਂ ਵੀ ਉਸੇ ਸ਼ਹਿਰ ਵਿੱਚ ਰਹਿਣ ਲੱਗੇ ਜਿੱਥੇ ਅਮਨ ਹੋਰੀ ਰਹਿੰਦੇ ਸੀ। ਮੈਂ ਆਪਣੇ ਪਤੀ ਨਾਲ ਬਹੁਤ ਖੁਸ਼ ਸੀ, ਕਿਉਂਕਿ ਉਹ ਮੇਰੀ ਨਿੱਕੀ ਨਿੱਕੀ ਖੁਸ਼ੀ ਦਾ ਖਿਆਲ ਰੱਖਦਾ ਸੀ, ਆਪਣੇ ਸਾਰੇ ਫਰਜ਼ ਨਿਭਾਉਂਦਾ ਸੀ। ਮੈਂ ਵੀ ਆਪਣੇ ਪਤੀ ਦੇ ਪ੍ਰਤੀ ਪੂਰੀ ਸੇਵਾ ਭਾਵਨਾ ਰੱਖਦੀ ਸੀ, ਪਰਿਵਾਰ ਦਾ ਸੱਚੇ ਦਿਲੋਂ ਸਤਿਕਾਰ ਕਰਦੀ ਸੀ, ਆਪਣੀ ਹਰ ਜ਼ਿੰਮੇਵਾਰੀ ਨਿਭਾਉਂਦੀ ਸੀ। ਇੱਕ ਦਿਨ ਮੈਂ ਤੇ ਮੇਰਾ ਪਤੀ ਸ਼ਾਪਿੰਗ ਕਰਨ ਲਈ ਗਏ ਹੋਏ ਸੀ। ਮੈਂ ਅਮਨ ਦੇ ਪਤੀ ਨੂੰ ਇੱਕ ਮਾਲ ਦੇ ਵਿੱਚ ਕਿਸੇ ਜਵਾਨ ਕੁੜੀ ਦੇ ਨਾਲ ਸ਼ਾਪਿੰਗ ਕਰਦੇ ਦੇਖਿਆ। ਦੋਵੇਂ ਹੱਥਾਂ ਵਿੱਚ ਹੱਥ ਪਾ ਕੇ ਖੁਸ਼ੀ-ਖੁਸ਼ੀ ਗੱਲਾਂ ਕਰ ਰਹੇ ਸੀ ਤੇ ਇੱਕ ਦੂਜੇ ਦੇ ਬਹੁਤ ਹੀ ਨਜ਼ਦੀਕ ਖੜ੍ਹੇ ਸੀ। ਇਹ ਦੇਖ ਕੇ ਮੈਂ ਹੈਰਾਨ ਰਹਿ ਗਈ। ਫਿਰ ਮੈਂ ਆਪਣੇ ਪਤੀ ਸੇਮੇ ਨੂੰ ਇਸ ਗੱਲ ਬਾਰੇ ਦੱਸਿਆ ਕਿ ਇਹ ਤਾਂ ਮੇਰੀ ਸਹੇਲੀ ਅਮਨ ਦਾ ਪਤੀ ਹੈ। ਅਸੀਂ ਦੋਨਾਂ ਨੇ ਉਸ ਦਾ ਪਿੱਛਾ ਕੀਤਾ ਤਾਂ ਉਹ ਦੋਨੋਂ ਜਾਣੇ ਫਿਰ ਬਾਹਰ ਨੂੰ ਚਲੇ ਗਏ, ਘੁੰਮਦੇ ਫਿਰਦੇ ਰਹੇ ਤੇ ਫਿਰ ਗੱਡੀ ਦੇ ਵਿੱਚ ਬੈਠ ਕੇ ਚਲੇ ਗਏ। ਮੈਂ ਹੈਰਾਨ ਸੀ ਕਿ ਇਹ ਸਭ ਕੀ ਹੋ ਰਿਹਾ ਹੈ। ਕੀ ਅਮਨ ਨੂੰ ਇਸ ਬਾਰੇ ਪਤਾ ਹੈ ਕਿ ਇਹ ਲੜਕੀ ਇਸ ਦੇ ਪਤੀ ਦੇ ਨਾਲ ਇਸ ਤਰ੍ਹਾਂ ਕਿਉਂ ਰਹਿ ਰਹੀ ਹੈ? ਆਖਰ ਇਹ ਲੜਕੀ ਅਮਨ ਦੇ ਪਤੀ ਦੀ ਕੀ ਲੱਗਦੀ ਹੈ? ਕੋਈ ਰਿਸ਼ਤੇਦਾਰ ਜਾਂ ਫਿਰ ਇਸ ਦੀ ਗਰਲਫਰੈਂਡ? ਉਸ ਦਿਨ ਮੇਰੇ ਤੋਂ ਰਿਹਾ ਨਾ ਗਿਆ ਤੇ ਮੈਂ ਸਿੱਧੀ ਹੀ ਅਮਨ ਦੇ ਘਰ ਚਲੀ ਗਈ। ਗੱਲਾਂ ਬਾਤਾਂ ਕਰਦਿਆਂ ਕਰਦਿਆਂ ਮੈਂ ਉਸ ਦੇ ਘਰ ਵਾਲੇ ਨੂੰ ਕਿਹਾ, "ਹੋ ਜੀਜਾ ਜੀ, ਸ਼ਾਪਿੰਗ ਕਿਵੇਂ ਦੀ ਰਹੀ ਫਿਰ?" ਇਹ ਸੁਣ ਕੇ ਤਾਂ ਉਹਨਾਂ ਦੇ ਹੱਥ ਹੀ ਕੰਬਣ ਲੱਗੇ। ਉਹਨਾਂ ਨੇ ਕੰਬਦੀ ਹੋਈ ਆਵਾਜ਼ ਦੇ ਵਿੱਚ ਕਿਹਾ, "ਕਿਹੜੀ ਸ਼ਾਪਿੰਗ?" ਮੈਂ ਕਿਹਾ, "ਉਹੀ ਸ਼ਾਪਿੰਗ ਜਿਹੜੀ ਤੁਸੀਂ ਕਰ ਰਹੇ ਸੀ। ਅਸੀਂ ਵੀ ਉੱਥੇ ਸ਼ਾਪਿੰਗ ਕਰ ਰਹੇ ਸੀ। ਅਸੀਂ ਤੁਹਾਨੂੰ ਬੁਲਾਉਣਾ ਵੀ ਚਾਹਿਆ, ਪਰ ਤੁਸੀਂ ਉਦੋਂ ਤੱਕ ਚਲੇ ਗਏ ਸੀ।" ਇਹ ਸੁਣ ਕੇ ਤਾਂ ਉਹ ਹੱਕਾ ਬੱਕਾ ਰਹਿ ਗਿਆ ਸੀ। ਅਮਨ ਮੇਰੇ ਵੱਲ ਦੇਖ ਰਹੀ ਸੀ ਤੇ ਕਦੇ ਆਪਣੇ ਘਰ ਵਾਲੇ ਵੱਲ ਦੇਖ ਰਹੀ ਸੀ। ਫਿਰ ਕਹਿਣ ਲੱਗਾ ਕਿ ਤੈਨੂੰ ਕੋਈ ਭੁਲੇਖਾ ਪਿਆ ਹੋਵੇਗਾ। ਮੈਂ ਕਿਹਾ, "ਨਹੀਂ ਨਹੀਂ ਜੀਜਾ ਜੀ, ਮੈਨੂੰ ਕੋਈ ਭੁਲੇਖਾ ਨਹੀਂ ਪਿਆ।" "ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ, ਕੋਈ ਹੋਰ ਹੋਊ, ਕਈ ਵਾਰੀ ਇੱਦਾਂ ਹੋ ਜਾਂਦਾ।" ਫਿਰ ਮੈਂ ਵੀ ਗੱਲ ਘੁਮਾ ਦਿੱਤੀ, ਪਰ ਉਸ ਦੇ ਘਰ ਵਾਲੇ ਦੇ ਚਿਹਰੇ 'ਤੇ, ਮੱਥੇ 'ਤੇ ਪਸੀਨੇ ਆ ਰਹੇ ਸੀ, ਉਸ ਨੂੰ ਤਰੇਲੀਆਂ ਆ ਰਹੀਆਂ ਸੀ। ਮੈਨੂੰ ਅਮਨ ਦਾ ਫਿਕਰ ਹੋ ਰਿਹਾ ਸੀ। ਅਮਨ ਦਾ ਮੂੰਹ ਦੇਖ ਕੇ ਮੇਰੀ ਜਾਨ ਸੁੱਕੀ ਜਾ ਰਹੀ ਸੀ। ਮੈਨੂੰ ਬੜੀ ਚਿੰਤਾ ਸੀ ਕਿ ਮੇਰੀ ਸਹੇਲੀ ਦੇ ਨਾਲ ਕੀ ਦਾ ਕੀ ਹੋ ਗਿਆ। ਮੈਂ ਅਮਨ ਦੇ ਨਾਲ ਹਰ ਗੱਲ ਸਾਂਝੀ ਕਰਦੀ ਸੀ। ਮੈਂ ਅਮਨ ਤੋਂ ਇਹ ਗੱਲ ਛੁਪਾ ਕੇ ਨਹੀਂ ਰੱਖਣਾ ਚਾਹੁੰਦੀ ਸੀ ਕਿ ਤੇਰੇ ਘਰ ਵਾਲਾ ਤੇਰੇ ਨਾਲ ਇਸ ਤਰ੍ਹਾਂ ਕਰ ਰਿਹਾ ਹੈ, ਤੂੰ ਮੈਨੂੰ ਆਪਣਾ ਘਰ ਨਹੀਂ ਵਿਖਾਵੇਂਗੀ? ਮੈਂ ਅਮਨ ਨੂੰ ਕਿਹਾ ਤੇ ਫਿਰ ਅਸੀਂ ਦੋਨੇ ਜਾਣੀਆਂ ਘਰ ਦੇਖਣ ਲੱਗੀਆਂ। ਬਚਪਨ ਦੀਆਂ ਕੁਝ ਯਾਦਾਂ ਤਾਜ਼ਾ ਕਰ ਲਈਆਂ, ਨਾਲੇ ਦੋਵੇਂ ਇਕੱਠੀਆਂ ਗੱਲਾਂ ਬਾਤਾਂ ਕਰਦੀਆਂ। ਦੋਹਾਂ ਦੀ ਚੰਗੀ ਤਰ੍ਹਾਂ ਪਹਿਚਾਣ ਹੋ ਗਈ ਸੀ, ਮੇਰੇ ਘਰ ਵਾਲੇ ਦੀ ਤੇ ਅਮਨ ਦੇ ਘਰ ਵਾਲੇ ਦੀ ਵੀ। ਉਹ ਵੀ ਆਪਸ ਦੇ ਵਿੱਚ ਦੋਵੇਂ ਜਾਣੇ ਗੱਲਾਂ ਕਰ ਰਹੇ ਸੀ। ਜਦੋਂ ਅਸੀਂ ਉਤਲੀ ਮੰਜ਼ਿਲ 'ਤੇ ਗਈਆਂ ਤਾਂ ਮੈਂ ਅਮਨ ਦਾ ਹੱਥ ਘੁੱਟ ਕੇ ਫੜਿਆ। ਉਹਨੂੰ ਪੁੱਛਿਆ, "ਤੂੰ ਇੰਨੀ ਚੁੱਪ-ਚੁੱਪ ਕਿਉਂ ਰਹਿੰਦੀ ਆ? ਤੈਨੂੰ ਕੋਈ ਦੁੱਖ ਤਕਲੀਫ ਹੈ? ਤੂੰ ਪਹਿਲਾਂ ਨਾਲੋਂ ਬੜੀ ਪਤਲੀ ਹੋ ਗਈ ਆਂ, ਤੇਰੀਆਂ ਅੱਖਾਂ ਦੇ ਥੱਲੇ ਵੀ ਕਾਲੇ ਘੇਰੇ ਆ ਗਏ ਨੇ। ਤੂੰ ਤਾਂ ਇੰਨੀ ਚੁਲਬੁਲੀ ਕੁੜੀ ਹੁੰਦੀ ਸੀ, ਇੰਨਾ ਹੱਸੂ ਹੱਸੂ ਤੇਰਾ ਚਿਹਰਾ ਕਰਦਾ ਹੁੰਦਾ ਸੀ, ਹਰ ਗੱਲ 'ਤੇ ਹੱਸ ਪੈਂਦੀ ਸੀ, ਤੈਨੂੰ ਕੀ ਹੋ ਗਈ?" ਤਾਂ ਉਹ ਗੱਲ ਟਾਲਦੀ ਹੋਈ ਕਹਿਣ ਲੱਗੀ ਕਿ ਮੈਂ ਪਿਛਲੇ ਮਹੀਨੇ ਥੋੜ੍ਹੀ ਜਿਹੀ ਬਿਮਾਰ ਹੋ ਗਈ ਸੀ, ਉਸੇ ਨਾਲ ਹੀ ਸਰੀਰ ਕਮਜ਼ੋਰ ਹੋ ਗਿਆ ਤੇ ਬਸ ਸੁਭਾਅ ਵੀ ਚਿੜਚਿੜਾ ਜਿਹਾ ਹੋ ਗਿਆ, ਇਸ ਲਈ ਗੱਲ ਕਰਨ ਨੂੰ ਮਨ ਹੀ ਨਹੀਂ ਕਰਦਾ। ਪਰ ਮੈਂ ਅੰਦਰਲੀ ਗੱਲ ਬੁੱਝ ਚੁੱਕੀ ਸੀ ਕਿ ਇਸ ਦੇ ਘਰ ਵਾਲਾ ਇਸ ਦਾ ਭੋਰਾ ਵੀ ਖਿਆਲ ਨਹੀਂ ਰੱਖਦਾ। ਪਰ ਹੁਣ ਮੈਂ ਉਸ ਤੋਂ ਕੁਝ ਹੋਰ ਲੁਕਾਉਣਾ ਨਹੀਂ ਚਾਹੁੰਦੀ ਸੀ। ਮੈਂ ਉਸ ਨੂੰ ਸਾਫ਼-ਸਾਫ਼ ਦੱਸ ਦਿੱਤਾ ਕਿ ਮੈਂ ਜੀਜਾ ਜੀ ਨੂੰ ਕਿਸੇ ਜਵਾਨ ਕੁੜੀ ਦੇ ਨਾਲ ਸ਼ਾਪਿੰਗ ਕਰਦੇ ਦੇਖਿਆ ਸੀ। ਪਹਿਲਾਂ ਤਾਂ ਮੈਨੂੰ ਯਕੀਨ ਨਹੀਂ ਹੋਇਆ, ਪਰ ਜਦੋਂ ਮੈਂ ਨੇੜੇ ਜਾ ਕੇ ਦੇਖਿਆ ਤਾਂ ਸੱਚਮੁੱਚ ਹੀ ਉਹ ਜੀਜਾ ਜੀ ਸੀ ਤੇ ਹੱਥਾਂ ਦੇ ਵਿੱਚ ਹੱਥ ਪਾਈ ਇੱਕ ਦੂਜੇ ਨਾਲ ਹੱਸ ਰਹੇ ਸੀ। ਇਹ ਸੁਣਦੇ ਹੀ ਅਮਨ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਉਹ ਮੇਰੇ ਗਲ ਲੱਗ ਕੇ ਰੋਣ ਲੱਗੀ। ਮੈਂ ਅਮਨ ਨੂੰ ਚੁੱਪ ਕਰਾਇਆ ਤੇ ਉਸ ਦੀਆਂ ਅੱਖਾਂ ਸਾਫ਼ ਕੀਤੀਆਂ ਤੇ ਕਿਹਾ, ਅਮਨ, ਆਪਾਂ ਦੋਵੇਂ ਬਚਪਨ ਦੀਆਂ ਸਹੇਲੀਆਂ, ਅੱਜ ਤੱਕ ਇੱਕ ਦੂਜੇ ਨਾਲ ਹਰ ਗੱਲ ਸਾਂਝੀ ਕੀਤੀ ਆ, ਹਰ ਦੁੱਖ ਸੁੱਖ ਸਾਂਝਾ ਕੀਤਾ। ਤੂੰ ਮੈਨੂੰ ਦਿਲ ਖੋਲ੍ਹ ਕੇ ਦੱਸ ਕਿ ਆਖਰ ਤੇਰੀ ਜ਼ਿੰਦਗੀ ਦੇ ਵਿੱਚ ਅਜਿਹਾ ਕਿਉਂ ਹੋ ਰਿਹਾ ਹੈ, ਤੈਨੂੰ ਕੀ ਪ੍ਰੋਬਲਮ ਹੈ? ਜੇ ਜੀਜਾ ਜੀ ਤੇਰੇ ਨਾਲ ਧੋਖਾ ਕਰ ਰਹੇ ਹਨ ਤਾਂ ਆਪਾਂ ਨੂੰ ਸਭ ਨੂੰ ਮਿਲ ਕੇ ਇਸ ਦਾ ਹੱਲ ਕਰਨਾ ਚਾਹੀਦਾ ਹੈ। ਫਿਰ ਅਮਨ ਆਪਣਾ ਦੁੱਖ ਸੁਣਾਉਣ ਲੱਗੀ। ਉਹ ਕਹਿਣ ਲੱਗੀ, ਕਿਰਨ, ਮੈਂ ਕੀ ਦੱਸਾਂ, ਮੈਨੂੰ ਤਾਂ ਇੱਦਾਂ ਲੱਗਿਆ ਸੀ ਕਿ ਅਮਰੀਕਾ ਆ ਕੇ ਮੇਰੀ ਜ਼ਿੰਦਗੀ ਸੌਖੀ ਹੋ ਜਾਵੇਗੀ, ਇਹਨਾਂ ਦਾ ਆਪਣਾ ਕਾਰੋਬਾਰ ਹੈ, ਚਲੋ ਮੈਂ ਸੋਹਣੀ ਸੁਨੱਖੀ ਹਾਂ, ਇਹ ਮੇਰਾ ਬਹੁਤ ਜ਼ਿਆਦਾ ਕਰਨਗੇ, ਮੈਥੋਂ ਉਮਰ ਦੇ ਵਿੱਚ ਵੀ ਬਹੁਤ ਜ਼ਿਆਦਾ ਵੱਡੇ ਹਨ, ਪਰ ਮੇਰੀ ਤਾਂ ਜ਼ਿੰਦਗੀ ਤਬਾਹ ਹੋ ਗਈ। ਇਹਨਾਂ ਨੂੰ ਮੇਰੀ ਰੱਤੀ ਭਰ ਵੀ ਫਿਕਰ ਨਹੀਂ। ਇਹ ਸਾਰਾ ਦਿਨ ਬਾਹਰ ਰਹਿੰਦੇ ਹਨ ਅਤੇ ਮੈਂ ਘਰ ਦੇ ਵਿੱਚ ਬੰਦ ਰਹਿੰਦੀ ਹਾਂ ਇੱਕ ਕੈਦੀਆਂ ਦੇ ਵਾਂਗ। ਮੇਰੇ 'ਤੇ ਰੋਕਾਂ ਟੋਕਾਂ ਬਹੁਤ ਲਗਾਉਂਦੇ ਨੇ। ਮੈਨੂੰ ਅਚਾਨਕ ਇੱਕ ਦਿਨ ਇਹਨਾਂ ਦੇ ਨਸ਼ੇ ਬਾਰੇ ਪਤਾ ਲੱਗਿਆ। ਜਦੋਂ ਮੈਂ ਗੱਲ ਕੀਤੀ ਤਾਂ ਅੱਗੋਂ ਮੈਨੂੰ ਮਾਰਨ ਕੁੱਟਣ ਲੱਗ ਗਏ। ਉੱਦੇ ਤਾਂ ਮੈਂ ਜਿਉਂਦੇ ਜੀ ਹੀ ਖਤਮ ਹੋ ਗਈ ਸੀ। ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਿੱਧਰ ਜਾਵਾਂ, ਕਿਉਂਕਿ ਮੈਂ ਮਾਂ ਬਣਨ ਵਾਲੀ ਹਾਂ। ਮੈਂ ਬੁਰੀ ਤਰ੍ਹਾਂ ਫਸ ਚੁੱਕੀ ਹਾਂ ਆਪਣੀ ਜ਼ਿੰਦਗੀ ਦੇ ਵਿੱਚ। ਮੈਂ ਮੰਮੀ ਪਾਪਾ ਨੂੰ ਵੀ ਇਹ ਦੱਸ ਨਹੀਂ ਸਕਦੀ। ਆਖਰ ਉਸ ਵਕਤ ਮੈਨੂੰ ਹੀ ਜ਼ਿਆਦਾ ਕਾਹਲੀ ਸੀ ਅਮਰੀਕਾ ਵਾਲੇ ਮੁੰਡੇ ਦੇ ਨਾਲ ਵਿਆਹ ਕਰਵਾਉਣ ਦੀ। ਮੇਰੀ ਮਾਂ ਨੇ ਤਾਂ ਇੱਕ ਦੋ ਵਾਰੀ ਕਿਹਾ ਵੀ ਸੀ ਕਿ ਕਹਿੰਦੇ ਹਨ ਮੁੰਡਾ ਉਮਰ ਦਾ ਵੱਡਾ ਹੈ, ਪਰ ਮੈਂ ਕਿਹਾ ਕੀ ਲੈਣਾ ਉਮਰਾਂ ਤੋਂ, ਤੇਰੀ ਧੀ ਐਸ਼ ਕਰੇਗੀ। ਬਸ ਮੈਂ ਐਸ਼ ਕਰਨ ਦੇ ਚੱਕਰ ਦੇ ਵਿੱਚ ਇੰਨੀ ਅੰਨ੍ਹੀ ਹੋ ਗਈ ਕਿ ਮੁੰਡੇ ਦੀ ਫੋਟੋ ਤੱਕ ਵੀ ਨਾ ਦੇਖੀ, ਮੁੰਡੇ ਦੇ ਨਾਲ ਗੱਲ ਤੱਕ ਨਾ ਕੀਤੀ ਅਤੇ ਸਿੱਧਾ ਵਿਆਹ ਦੇ ਲਈ ਹਾਮੀ ਭਰ ਦਿੱਤੀ। ਮੈਂ ਕਿਹਾ ਕੋਈ ਨਹੀਂ ਅਮਨ, ਤੂੰ ਹੌਸਲਾ ਰੱਖ, ਅਸੀਂ ਕੁਝ ਨਾ ਕੁਝ ਜ਼ਰੂਰ ਕਰਾਂਗੇ, ਤੂੰ ਬਸ ਹਿੰਮਤ ਰੱਖ ਅਤੇ ਆਪਣਾ ਧਿਆਨ ਰੱਖ। ਇਸ ਵੇਲੇ ਤੇਰੇ ਬੱਚੇ ਦੀ ਵੀ ਤੈਨੂੰ ਫਿਕਰ ਕਰਨੀ ਚਾਹੀਦੀ ਹੈ। ਤੂੰ ਇੱਕ ਮਜ਼ਬੂਤ ਔਰਤ ਬਣ, ਤੂੰ ਫਿਕਰ ਨਾ ਕਰ, ਮੈਂ ਕਰਦੀ ਹਾਂ ਕੋਈ ਨਾ ਕੋਈ ਹੱਲ, ਜ਼ਰੂਰ ਕੋਈ ਹੱਲ ਨਿਕਲ ਆਵੇਗਾ। ਫਿਰ ਅਸੀਂ ਦੋਵੇਂ ਉੱਥੋਂ ਆ ਗਏ। ਘਰੇ ਆ ਕੇ ਮੈਂ ਸਾਰੀ ਗੱਲ ਆਪਣੇ ਪਤੀ ਨੂੰ ਦੱਸੀ। ਮੇਰਾ ਪਤੀ ਵੀ ਬਹੁਤ ਸਮਝਦਾਰ ਸੀ। ਉਸਨੇ ਮੈਨੂੰ ਸਲਾਹ ਦਿੱਤੀ ਕਿ ਪਹਿਲਾਂ ਸਾਨੂੰ ਉਸਦੇ ਪਤੀ ਦੇ ਨਾਲ ਗੱਲ ਕਰਨੀ ਚਾਹੀਦੀ ਆ, ਜੇਕਰ ਉਹ ਨਹੀਂ ਸਮਝਦਾ ਤਾਂ ਫਿਰ ਤਲਾਕ ਲੈ ਲਵੇਗੀ ਅਮਨ, ਅਜਿਹੇ ਬੰਦੇ ਤੋਂ ਕਿਨਾਰਾ ਕੀਤਾ ਹੀ ਚੰਗਾ, ਨਹੀਂ ਤਾਂ ਅਮਨ ਅਤੇ ਉਸਦੇ ਬੱਚੇ ਦੀ ਜ਼ਿੰਦਗੀ ਤਬਾਹ ਹੋ ਜਾਵੇਗੀ। ਫਿਰ ਮੇਰਾ ਪਤੀ ਇੱਕ ਦਿਨ ਦਫ਼ਤਰ ਗਿਆ ਅਤੇ ਉਸ ਦੇ ਨਾਲ ਸਾਰੀ ਗੱਲ ਕੀਤੀ, ਅਮਨ ਦੇ ਪਤੀ ਦੇ ਨਾਲ। ਪਰ ਅਮਨ ਦੇ ਪਤੀ ਨੇ ਮੇਰੇ ਪਤੀ ਨੂੰ ਉੱਥੋਂ ਬੇਇੱਜ਼ਤ ਕਰਕੇ ਕੱਢ ਦਿੱਤਾ ਕਿ ਇਹ ਮੇਰੇ ਘਰ ਦਾ ਮਾਮਲਾ ਹੈ, ਤੈਨੂੰ ਇਸ ਦੇ ਵਿੱਚ ਬੋਲਣ ਦੀ ਕੋਈ ਲੋੜ ਨਹੀਂ। ਉਸ ਤੋਂ ਬਾਅਦ ਅਮਨ ਦੇ ਪਤੀ ਨੇ ਅਮਨ ਨੂੰ ਹੋਰ ਵੀ ਜ਼ਿਆਦਾ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਕਿ ਤੂੰ ਲੋਕਾਂ ਨੂੰ ਆਪਣੀਆਂ ਨਿੱਜੀ ਗੱਲਾਂ ਦੱਸਦੀ ਹੈ, ਹੁਣ ਚੁੱਪਚਾਪ ਅਮਨ ਵਿਚਾਰੀ ਜ਼ੁਲਮ ਸਹਿੰਦੀ ਰਹੀ। ਅਮਨ ਦੀ ਜ਼ਿੰਦਗੀ ਬਰਬਾਦ ਹੋ ਰਹੀ ਸੀ ਤੇ ਮੈਂ ਚੁੱਪ ਕਰਕੇ ਕਿਵੇਂ ਬਹਿ ਜਾਂਦੀ? ਫਿਰ ਮੈਂ ਇੱਕ ਦਿਨ ਵੂਮਨ ਹੈਲਪ ਵਾਲਿਆਂ ਨੂੰ ਲੈ ਕੇ ਅਮਨ ਦੇ ਘਰ ਪਹੁੰਚੀ। ਫਿਰ ਮੇਰੀ ਸਹੇਲੀ ਅਮਨ ਨੇ ਸਾਰੀ ਗੱਲ ਉਹਨਾਂ ਨੂੰ ਦੱਸੀ। ਵੂਮਨ ਹੈਲਪ ਵਾਲਿਆਂ ਦੀ ਮਦਦ ਦੇ ਨਾਲ ਅਮਨ ਨੇ ਆਪਣੇ ਪਤੀ ਤੋਂ ਤਲਾਕ ਲੈ ਲਿਆ ਅਤੇ ਉਸ ਨੂੰ ਪ੍ਰਾਪਰਟੀ ਵਿੱਚੋਂ ਵੀ ਅੱਧਾ ਹਿੱਸਾ ਮਿਲ ਗਿਆ ਸੀ। ਫਿਰ ਅਸੀਂ ਅਮਨ ਦੇ ਰਹਿਣ ਦਾ ਪ੍ਰਬੰਧ ਕਿਸੇ ਹੋਰ ਜਗ੍ਹਾ ਕਰ ਦਿੱਤਾ। ਹੁਣ ਅਮਨ ਦੀ ਸਿਹਤ ਵਿੱਚ ਥੋੜ੍ਹਾ ਜਿਹਾ ਸੁਧਾਰ ਆਉਣ ਲੱਗ ਪਿਆ ਸੀ। ਫਿਰ ਉਸਨੇ ਸੋਹਣੇ ਤੇ ਸਿਹਤਮੰਦ ਬੱਚੇ ਨੂੰ ਜਨਮ ਦਿੱਤਾ। ਕੁਝ ਸਮਾਂ ਇੰਝ ਹੀ ਲੰਘਾਇਆ। ਫਿਰ ਮੈਂ ਆਪਣੇ ਦਿਓਰ ਦੇ ਰਿਸ਼ਤੇ ਦੇ ਲਈ ਅਮਨ ਨੂੰ ਕਿਹਾ। ਮੈਂ ਕਿਹਾ, ਬੇਸ਼ੱਕ ਤੇਰੇ ਕੋਲ ਇੱਕ ਬੱਚਾ ਹੈ ਅਤੇ ਤੂੰ ਪਹਿਲਾਂ ਵਿਆਹੀ ਹੋਈ ਹੈ, ਪਰ ਇਸ ਨਾਲ ਮੇਰੇ ਪਰਿਵਾਰ ਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਇਸ ਬੱਚੇ ਨੂੰ ਪਿਤਾ ਦਾ ਪਿਆਰ ਜ਼ਰੂਰ ਦੇਵਾਂਗੇ। ਫਿਰ ਅਮਨ ਨੇ ਇਸ ਰਿਸ਼ਤੇ ਦੇ ਲਈ ਹਾਂ ਕਰ ਦਿੱਤੀ। ਮੇਰੇ ਦਿਓਰ ਰਾਜਵੀਰ ਨਾਲ ਅਮਨ ਦਾ ਵਿਆਹ ਬੜੀ ਧੂਮ-ਧਾਮ ਨਾਲ ਹੋਇਆ। ਫਿਰ ਉਹ ਆਪਣਾ ਜੀਵਨ ਖੁਸ਼ੀ-ਖੁਸ਼ੀ ਬਤੀਤ ਕਰਨ ਲੱਗੇ। ਬੇਸ਼ੱਕ ਦੋਨੋਂ ਪੰਜਾਬ ਵਿੱਚ ਹੀ ਰਹਿ ਰਹੇ ਹਨ ਅਤੇ ਚਾਹੇ ਸਾਡਾ ਪਰਿਵਾਰ ਜ਼ਿਆਦਾ ਅਮੀਰ ਨਹੀਂ, ਪਰ ਹੁਣ ਅਮਨ ਕੋਲ ਦਿਲ ਦਾ ਸਕੂਨ ਸੀ, ਖੁਸ਼ੀਆਂ ਸੀ। ਉਹ ਬਹੁਤ ਜ਼ਿਆਦਾ ਖੁਸ਼ ਸੀ। ਦੋਨਾਂ ਦੀ ਜੋੜੀ ਬਹੁਤ ਸੋਹਣੀ ਲੱਗਦੀ ਸੀ। ਦੋਨੋਂ ਹਾਣ ਪ੍ਰਵਾਨ ਸੀ ਤੇ ਦੋਨੋਂ ਤੁਰੇ ਜਾਂਦੇ ਵੀ ਬਹੁਤ ਹੀ ਸੋਹਣੇ ਲੱਗਦੇ ਸੀ। ਅਮਨ ਦਾ ਪਹਿਲਾ ਪਤੀ ਅਮਨ ਦੇ ਨਾਲ ਮੇਲ ਨਹੀਂ ਖਾਂਦਾ ਸੀ। ਉਮਰ ਦੇ ਵਿੱਚ ਵੀ ਬਹੁਤ ਜ਼ਿਆਦਾ ਵੱਡਾ ਸੀ ਤੇ ਸੁਭਾਅ ਵੀ ਉਸਦਾ ਚੰਗਾ ਨਹੀਂ ਸੀ। ਪਰ ਮੇਰੇ ਦਿਓਰ ਦਾ ਸੁਭਾਅ ਬਹੁਤ ਚੰਗਾ ਸੀ। ਉਸਨੇ ਕਦੇ ਵੀ ਅਮਨ ਨੂੰ ਇਹ ਅਹਿਸਾਸ ਨਹੀਂ ਹੋਣ ਦਿੱਤਾ ਕਿ ਇਹ ਬੱਚਾ ਉਸਦਾ ਨਹੀਂ। ਉਹ ਉਸ ਬੱਚੇ ਨੂੰ ਉਹ ਇੱਕ ਬਾਪ ਦਾ ਪੂਰਾ ਪਿਆਰ ਦਿੰਦਾ ਸੀ ਤੇ ਹੁਣ ਅਮਨ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਸੀ। ਇਹ ਕਹਾਣੀ ਜੇਕਰ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ।